ਕਪੂਰਥਲਾ ਵੱਲੋਂ ਲਾਇਲਪੁਰ ਖਾਲਸਾ ਕਾਲਜ ਕਪੂਰਥਲਾ ਦੇ ਸਹਿਯੋਗ ਨਾਲ ਅੰਤਰਰਾਸ਼ਟਰੀ ਮਹਿਲਾ ਦਿਵਸ ਸੰਬੰਧੀ ਸਮਾਗਮ ਮਨਾਇਆ ਗਿਆ ਜਿਸ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਅਤੇ ਨਾਮਵਰ ਸ਼ਖਸੀਅਤਾਂ ਵੱਲੋਂ ਸ਼ਿਰਕਤ ਕੀਤੀ ਗਈ ਹੈ ਸਮਾਗਮ ਦੌਰਾਨ ਸਮਾਜ ਵਿੱਚ ਔਰਤਾਂ ਦਾ ਸਥਾਨ ਅਤੇ ਸਨਮਾਨ ਦੇ ਵਿਚਾਰ ਚਰਚਾ ਕੀਤੀ ਗਈ ਹੈ ਤੇ ਕਵੀ ਦਰਬਾਰ ਵੀ ਕਰਵਾਇਆ ਗਿਆ ਮੁੱਖ ਮਹਿਮਾਨ ਵਜੋਂ ਸ਼੍ਰੀਮਤੀ ਨਵਨੀਤ ਕੌਰ ਬਲ ਏਡੀਸੀ ਕਪੂਰਥਲਾ ਨੇ ਸ਼ਿਰਕਤ ਕਰਦਿਆ ਔਰਤ ਦਿਵਸ ਮੌਕੇ ਹਰ ਖੇਤਰ ਵਿੱਚ ਨਾਮ ਖੱਟਣ ਵਾਲੀ ਔਰਤਾਂ ਨੂੰ ਵਧਾਈ ਦਿੱਤੀ ਹੈ ਚਾਹੀਦੇ ਆ ਜਿੱਦਾਂ ਕਾਲਜਿਸ ਦੇ ਵਿੱਚ ਜੇ ਹੋ ਰਿਹਾ ਤਾਂ ਬਹੁਤ ਅੱਛੀ ਗੱਲ ਆ ਅਸੀਂ ਜਿਹੜੇ ਸਾਡੀ ਆਉਣ ਵਾਲੀ ਪੀੜ੍ਹੀ ਆ ਉਹਨੂੰ ਕੋਈ ਸੇਧ ਮਿਲਦੀ ਆ ਉਹਨਾਂ ਦੇ ਟੀਚਰਸ ਤੋਂ ਜੇ ਸਾਡੇ ਕੋ ਜਿਹੜੀਆਂ ਪ੍ਰੋਮੀਨੈਂਟਸ ਸੀਤਾ ਹੁੰਦੀ ਆ ਉਹਨਾਂ ਦੀ ਜਿਹੜੀ ਜੀਵਨ ਜਿੱਥੇ ਉਹ ਕਿਸੇ ਲੈਵਲ ਤੇ ਕਿਸੇ ਪੱਧਰ ਤੇ ਪਹੁੰਚੇ ਹੁੰਦੇ ਆ ਉਹਨਾਂ ਦੀ ਉਹਨਾਂ ਨੂੰ ਦੇਖ ਕੇ ਬੱਚਿਆਂ ਨੂੰ ਨਵੀਂ ਜਨਰੇਸ਼ਨ ਨੂੰ ਅ ਪ੍ਰੇਰਣਾ ਮਿਲਦੀ ਹੈ ਤਾਂ ਸਰਕਾਰ ਵੱਲੋਂ ਕੋਈ ਹੋਰ ਵੀ ਇਤੇਰੇ ਪ੍ਰੋਗਰਾਮ ਲਿਖੇ ਜਾਂਦੇ ਆ ਜਿਵੇਂ ਕਿ ਮੈਲਾ ਜਿਹਦਾ ਪਾਸ਼ਾ ਵਿਭਾਗ ਨੂੰ ਇਹ ਹਦਾਇਤ ਹੈਗੀ ਆ ਸਰਕਾਰ ਦੀ ਸੋ ਪਾਸ਼ਾ ਵਿਭਾਗ ਕਾਫੀ ਸਾਰੇ ਪ੍ਰੋਗਰਾਮਸ ਕੰਡਕਟ ਕਰਦਾ ਸਟੂਡੈਂਟਸ ਨਾਲ ਵੀ ਜਿਹਦੇ ਵਿਮਨ ਦਿਨ ਤੇ ਸੌਰੀ ਵਿਮਨ ਮਤਲਬ ਆਰੋਧ ਦਿਵਸ ਤੇ ਔਰ ਔਰਤਾ ਲਈ ਔਰ ਹੋਰ ਵੀ ਸਰਕਾਰੀ ਬਹੁਤ ਸਾਰੇ ਪ੍ਰੋਗਰਾਮ ਹੈ ਅਸੀਂ ਵੀ ਮੈਂ ਵੀ ਆਪਣੇ ਵੱਲੋਂ ਆਪੀਆਂ ਸਾਰੀਆਂ ਭੈਣਾਂ ਮੇਤੋਂ ਵੱਡੇ ਆ ਜਾਂ ਮੇਤੋਂ ਛੋਟੇ ਆਣ ਵਾਲੀਆਂ ਭੈਣਾਂ ਉਹਨਾਂ ਨੂੰ ਅਸੀਂ ਔਰਤ ਦਿਵਸ ਦੀ ਬਹੁਤ-ਬਹੁਤ ਵਧਾਈ ਦਿੰਦੇ ਆ ਆਪਣੇ ਆਪ ਨੂੰ ਅਸੀਂ ਸਮਾਜ ਦੇ ਵਿੱਚ ਦੇਸ਼ ਦੇ ਲਈ ਆਪਣਾ ਜਿਹੜਾ ਸਾਡਾ ਭੂਮਿਕਾ ਹੈ ਉਹਨੂੰ ਵਧੀਆ ਤਰੀਕੇ ਨਾਲ ਨਿਭਾਈਏ ਜਿਹੜਾ ਕੀ ਕੀਤਾ ਗਿਆ ਤੇ ਕੀ ਮੈਸੇਜ ਕਨਵੇ ਕੀਤਾ ਗਿਆ ਜਿਲ੍ਹਾ ਦਾ ਸਦਸਤ ਕੋ ਬੁਲਥਲਾ ਵੱਲੋਂ ਅਤੇ ਲਾਇਲਪੁਰ ਖਾਲਸਾ ਕਾਲਜ ਮਰਬਨ ਸਟੇਟ ਕਪੂਰਥਲਾ ਦੇ ਸਹਿਯੋਗ ਦੇ ਨਾਲ ਅੰਤਰਰਾਸ਼ਟਰੀ ਮੈਲਾ ਦਿਵਸ ਅੱਜ ਲਾਇਲਪੁਰ ਖਾਲਸਾ ਪਨੇ ਦੇ ਵਿਹੜੇ ਵਿੱਚ ਮਨਾਇਆ ਗਿਆ ਹੈ। ਇਸ ਪ੍ਰੋਗਰਾਮ ਇਸ ਸਮਾਗਮ ਦੇ ਵਿੱਚ ਜਿਲ੍ਹਾ ਪ੍ਰਸ਼ਾਸਨ ਤੇ ਨਾਮਾ ਸਿੱਖਿਆਤਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਮੈਂ ਐਡਬੀਸੀ ਜਨਰਲ ਮੈਡਮ ਨਵੀਨਿਤ ਕੌਰ ਬਾਜੀ ਦਾ ਬਹੁਤ ਸ਼ੁਕਰੀਆ ਤਹਿ ਦਿਲੋਂ ਕਰਦੀ ਹਾਂ ਕਿ ਜਿਨ੍ਹਾਂ ਨੇ ਇਸ ਸਮਾਗਮ ਦੇ ਵਿੱਚ ਸ਼ਿਰਕਤ ਕਰਕੇ ਬੱਚਾ ਨੂੰ ਇੱਕ ਮੋਟੀਵੇਸ਼ਨਲ ਸੰਬੋਧਨ ਕਰਕੇ ਜਿਹੜਾ ਉਹਨਾਂ ਨੂੰ ਸਸ਼ਕਤੀਕਰਨ ਦਾ ਤੇ ਵੱਧ ਵੱਧ ਸੁਪਨੇ ਲੈਣ ਦਾ ਸੰਦੇਸ਼ ਦਿੰਦਾ ਹੈ ਉਹਨਾਂ ਦਾ ਤੇ ਵਿਵਕਨ ਬਾਤ ਕਿਉਂਕਿ ਅਜੇ ਮੀਆਂ ਮਹਿਲਾਵਾਂ ਜੋ ਇਸ ਉੱਚੇ ਤੇ ਪਹੁੰਚਿਆ ਨਹੀਂ ਤੇ ਅੱਜ ਦੀ ਨਵੀਂ ਪੀੜੀ ਨੂੰ ਜਦੋਂ ਰੂਪ ਰੂਪ ਹੁੰਦੀਆਂ ਨੇ ਤਾਂ ਫਿਰ ਉਹ ਨਵੀਂ ਪੀੜੀ ਨੇ ਕਿ ਨਵੇਂ ਸੁਪਨੇ ਸਿਰਜਦੀਆਂ ਨੇ ਤੇ ਇਸ ਪੀੜੀ ਨੂੰ ਉੱਪਰ ਪਹੁੰਚਣ ਦੀ ਇੱਕ ਰਸਤਾ ਮਿਲ ਜਾਂਦਾ ਹੈ ਔਰ ਇਹ ਬਹੁਤ ਜ਼ਰੂਰੀ ਹੈ ਕਿ ਅੱਜ ਦੀ ਬੱਚਿਆਂ ਨੂੰ ਅਜਿਹੀਆਂ ਮਹਿਨਾਜ਼ ਔਰ ਮਹਾਨ ਸ਼ਖਸੀਅਤਾਂ ਦੇ ਰੂਪ ਕਰਾਇਆ ਜਾਵੇ ਸਾਡੇ ਦਫ਼ਤਰ ਕਪੂਰਥਲਾ ਵੱਲੋਂ ਪਾਸ਼ਾ ਵਿਭਾਗ ਵੱਲੋਂ ਅਜਿਹੇ ਉਪਰਾਲੇ ਸਮੇਂ ਸਮੇਂ ਤੇ ਕੀਤੇ ਜਾਂਦੇ ਰਹਿੰਦੇ ਹਨ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ ਉਹਨਾਂ ਨੇ ਉਸ ਸਮੇਂ ਹੀ ਸਾਨੂੰ 14ਵੀਂ ਸਮੇਂ ਵਿੱਚ 14ਵੀਂ ਸਦੀ ਵਿੱਚ ਹੀ ਕਹਿ ਦਿੱਤਾ ਸੀ ਸੋਕੋ ਮੰਦਾ ਆਖੀ ਹੈ ਜਿਤ ਜੰਮੇ ਰਾਜਾ ਕਿ ਨਾਰੀ ਜੋ ਇੱਕ ਰਾਜੇ ਨੂੰ ਜਨਮ ਦਿੰਦੀ ਹੈ ਜੋ ਸਾਰੀ ਸ੍ਰਿਸ਼ਟੀ ਦੀ ਸੰਚਾਲਕ ਹੈ ਉਹ ਇੱਕ ਉਹਦਾ ਇੱਕ ਰੱਬ ਰੂਪ ਵਰਗਾ ਦਰਜਾ ਹੈ ਇਕ ਔਰਤ ਹੈ ਉਹ ਜਨਮਨੀ ਹੈ ਸਮਾਜ ਦੀ ਉਹ ਸਮਾਜ ਫਿਰਜਦੀ ਹੈ ਉਹ ਹਰ ਖੇਤਰ ਵਿੱਚ ਕਿੰਨਾ ਘਰ ਵਿੱਚ ਵੀ ਨਹੀਂ ਅੱਜ ਦੇ ਸਮੇਂ ਹਰ ਖੇਤਰ ਦੇ ਵਿੱਚ ਇੱਕ ਨਾਮ ਨਾ ਘਟਿਆ ਹੈ ਤੇ ਆਉਣ ਵਾਲੀ ਪੀੜ ਨੂੰ ਵੀ ਇਹ ਸੰਦੇਸ਼ ਦੇ ਰਿਹਾ ਜੋ ਸਮੇਂ ਦੀ ਮੰਗ ਵੀ ਹੈ ਕਿ ਪੀੜੀ ਜੋ ਇੱਧਰ ਉੱਧਰ ਭਟਕ ਰਹੀ ਹੈ ਜਾਂ ਸਾਡਾ ਜਿਹੜਾ ਮੀਡੀਆ ਹੈ ਉਹਨੇ ਜਿਹੜਾ ਪਟਕਾਣ ਦਾ ਜਿਹੜਾ ਚੱਲ ਰਿਹਾ ਹੈ ਦੌਰ ਇਹਨਾਂ ਚੀਜ਼ਾਂ ਤੋਂ ਦੂਰ ਰਹਿ ਕੇ ਮੇਨਾ ਕਿਤਾਬਾਂ ਦੇ ਨਾਲ ਲੱਗਣ ਲੱਗੇ ਕਿ ਤਾ ਮਿਹਨਤ ਕਰਨ ਨਵੇਂ ਨਵੇਂ ਸੁਪਨੇ ਲੈਣ ਤਾਂ ਕਿ ਪੁਰ ਬੁਲੰਦੀਆਂ ਨੂੰ नाम मैं अपन बच्चिया अपने बड़िया जेडीज़ है उन्होंने ये रिक्वेस्ट करूँगी कि गवर्नमेंट जी वो बहुत कुछ कर रही है बेटी बजाओ और पढ़ाओ कई चीज़ों का इन्होंने इनिशिएटिव दीता है मगर जब तक तो नहीं शुरू करना तीनों इनिशिएटिव नहीं लैना जब तक असी खुद इन प्रचार अपने बच्चों नहीं दिखाना, अपने घर चो नहीं शुरू करना तद ताक तक पॉसीबल नहीं होना सो so, यूज़ करो जोड़े सरकारी थानू मिले हुए है हूँ हक यूज़ करो और सही तरह यूज़ करके अपने वूमैन एम्पावरमेंट का बनाओ असं बार भी करते हैं वूमेन एम्पावरमेंट का मैडम कह लो कि जो गल करिए ਇੱਕ ਤੁਸੀਂ ਉਦਾਹਰਨ ਵਾ ਯੂਐਸਏ ਵਿੱਚ ਵੂਮਨ ਦਾ ਜਿਹੜੀ ਕਿ ਇੰਡੀਆ ਤੋਂ ਬਾਹਰ ਵੀ ਜਾ ਕੇ ਵੂਮਨ ਦੇ ਹੱਕ ਦੇ ਲੜਦੇ ਵੀ ਆ ਤਾਂ ਉਹਨਾਂ ਦੇ ਅਧਿਕਾਰ ਵੀ ਦਵਾਏ ਆ ਹਾਂਜੀ ਉਹ ਯੈਸ ਜਦੋਂ ਆ ਵਰਤਾ ਇੱਥੇ ਆਈਆਂ ਉਹਨਾਂ ਨੂੰ ਨਹੀਂ ਪਤਾ ਉੱਥੇ ਬਾਹਰ ਕੁੜੀਆਂ ਜਾਂਦੀਆਂ ਨਮੀਆਂ ਬਈਆਂ ਕਈ ਜਾਂਦੀਆਂ ਉਹਨਾਂ ਨੂੰ ਥੋੜੀ ਮੁਸ਼ਕਲਾਂ ਆਂਦੀਆਂ ਘਾਟੇ ਵਿੱਚ ਮੁਸ਼ਕਲਾਂ ਆਂਦੀਆਂ ਅਕੈਸਮੈਂਟ ਮੁਸ਼ਕਲਾਂ ਆਂਦੀਆਂ ਕਈ ਵਾਰੀ ਉਹਨਾਂ ਨੂੰ ਫਿਜ਼ੀਕਲ ਮੈਂਟਲ ਅਬਿਊਜ਼ ਵੀ ਆਉਂਦੀ ਹੈ ਉੱਥੇ ਤੇ ਅਸੀਂ ਉਹਨਾਂ ਨੂੰ ਹੈਲਪ ਕਰਦੇ ਆ ਕਿਉਂਕਿ ਉਹਨਾਂ ਨੂੰ ਰਿਸੋਰਸ ਦਿਖਾਉਂਦੇ ਆ ਕਿ ਆਹ ਰਿਸੋਰਸ ਇਸ ਹੈ ਗਿਆ ਇਦਾਂ ਕਰੋ ਇਹ ਚੀਜ਼ ਹੈ ਇਹ ਗਲਤ ਹੈ ਸਹੀ ਹੈ ਤੇ ਕੋਸ਼ਿਸ਼ ਹੁੰਦੀ ਹੈ ਕਿ ਫੈਮਿਲੀਆਂ ਨੂੰ ਇਕੱਠੇ ਰੱਖਿਆ ਜਾਵੇ ਪਰ ਜਿੱਥੇ ਨਹੀਂ ਰੱਖਿਆ ਜਾ ਸਕਦਾ ਉਹਨਾਂ ਨੂੰ ਜਿਹੜੀ ਲੀਗਲ ਐਡਵਾਈਸ ਹੈ ਜੀ ਆ ਕਿੱਥੋਂ ਲੈਣੀ ਹੈ ਕਿੱਦਾਂ ਕਰਨੀ ਉਹ ਵੀ ਸਾਰੀ ਪ੍ਰੋਵਾਈਡ ਕਰਦੇ ਆ ਮਨਮ ਜਿਹੜੇ ਕਿ ਯੂਐਸਏ ਦੇ ਵਿੱਚ ਤੁਸੀਂ ਕਹੋ ਕਿ ਕਿਰੇ ਕਰੇ ਮੈਂ ਕਿਸ ਸੰਸਥਾ ਨਾਲ ਕੰਮ ਕਰਦੇ ਹਾਂ ਜੇ ਕਿ ਮਨ ਹਿਊਮਨ ਕਲਕੀ ਅਧਿਕਾਰਾਂ ਦੀ ਸੋ ਮੇਰੀ ਆਪਣੀ ਸੰਸਥਾ ਹੈਗੀ ਹੈ ਨਾਨ-ਪ੍ਰੋਫਿਟ ਆਰਗੇਨਾਈਜੇਸ਼ਨ 501c3 ਡੈਡੀਕਟ ਟੈਕਸ ਐਗਜ਼ੈਂਪਟ ਫਰਮ ਵੀਆ 3 ਦੇ ਨਾਲ ਉਹ ਹੈ ਜੀ ਸਰ ਸੋਦੀ ਕਲਚਰਲ ਐਸੋਸੀਏਸ਼ਨ ਮੇਨ ਸਿਗਾਤੀ ਕਲਚਰ ਆਪਣਾ ਪ੍ਰਮੋਟ ਕਰੀਏ ਬਾਤ ਦੇ ਵਿੱਚ ਸਹੀ ਤੇ ਉਹਦੇ ਨਾਲ ਜਿਹੜੀਆਂ ਉਥੇ ਊਮਨ ਤੇ ਵਾਸਤੇ ਕੰਮ ਕਰਦੀਆਂ ਉਹਨਾਂ ਨੂੰ ਨਾਲ ਜੋੜਿਆ ਗਿਆ ਵਾ ਤੇ ਉਹਨਾਂ ਦੇ ਕਈ ਵਾਰੀ ਉਹ ਉਹਨਾਂ ਨੂੰ ਇੰਨੀ ਅੰਡਰਸਟੈਂਡਿੰਗ ਨਹੀਂ ਦੀਦੀ ਆਪਣੇ ਕਲਚਰ ਦੀ ਓਕੇ ਉਹਨਾਂ ਸ ਹੈਲਪ ਨਹੀਂ ਇਹਨਾਂ ਕਰ ਪਾਉਂਦੀਆਂ ਫਿਰ ਅਸੀਂ ਉਹਨਾਂ ਦੇ ਨਾਲ ਹੈਲਪ ਕਰਕੇ ਜੁਆਇਨ ਕਰਕੇ ਤੇ ਹੈਲਪ ਕਰਦੀਆਂ ਹਾਂ ਔਰ ਤਾਂ ਤੇ ਉਹਨਾਂ ਨੂੰ ਇੱਕ ਐਗਜ਼ਾਮਪਲ ਦੇਣੀ ਹੈ ਇੱਕ ਕੁੜੀ ਸੀ ਉਹਨੂੰ ਘਾਸੀਗਾ ਤੇ ਉਹਨਾਂ ਨੇ ਕਿਹਾ ਕਿ ਜਦ ਤਾ ਤੂੰ ਡਿਵੋਰਸ ਨਹੀਂ ਦੇਣਾ ਤਦ ਤੱਕ ਅਸੀਂ ਤੁਹਾਨੂੰ ਲੀਗਲ ਹੈਲਪਿੰਗ ਪ੍ਰੋਵਾਈਡ ਕਰਨੀ ਉੱਥੇ ਮੈਂ ਇੰਟਰਵੈਨਿਓਂ ਕੀਤਾ ਕੋਈ ਮੈਸੇਜ ਦੇਣਾ ਚਾਹੁੰਗੇ ਵੋਮੈਨ ਨੂੰ ਵੋਮੈਨ ਨੂੰ ਇਹ ਹੈ ਮਾਸੇਜ ਕਿ उसी आ, ऐसी कोई चीज़ नहीं है जिड़ी एकाम्पलिश नहीं कर सकते पर थो अपने आपकीन होना चाहिए सो स्टे स्ट्रोंोंग तो अपने भरोसा रखो कि कोई ऐसी चीज़ असी नहीं जी है जी नहीं अकंपलिश कर सकते बहुत अगर जाओगे पर एक चीज़ जरूर तो जरूर याद रखियो गलत कद करियो ना तो गलत कद सही हो ਇਸ ਟੌਪਿਕ ਤੇ ਗੱਲ ਕਰਨ ਤੋਂ ਪਹਿਲਾਂ ਮੈਂ ਦੱਸ ਦਵਾਂ ਕਿ ਮੈਂ بطور ਪ੍ਰਿੰਸੀਪਲ ਨਰ ਕੋ ਖਾਲਸਾ ਕਾਲਜ ਕਪੂਰਥਲਾ ਆਪਣੀ ਸੇਵਾਵਾਂ ਦੇ ਰਿਹਾ ਹਾਂ ਅੱਜ ਅਸੀਂ ਪਾਸਚਾਪਾਖ ਕਪੂਰਥਲਾ ਦੇ ਸਹਿਯੋਗ ਦੇ ਨਾਲ ਇੰਟਰਨੈਸ਼ਨਲ ਔਰ ਵਿਮਨ ਡੇ ਸੈਲੀਬ੍ਰੇਟ ਕਰ ਜਾ ਰਹੇ ਹਾਂ ਔਰ ਜਿਦਾ ਨਾਮ ਤੋਂ ਵੀ ਕਲੀਅਰ ਹੈ ਕਿ ਇਹ ਵਰਲਡ ਵਾਈਡ ਫੀਨੋਮੈਨਾ ਹੈ ਪੂਰੀ ਦੁਨੀਆ ਦੇ ਵਿੱਚ ਇਹਨੂੰ ਸੈਲੀਬ੍ਰੇਟ ਕੀਤਾ ਜਾਂਦਾ ਹੈ ਔਰ ਅੱਜ ਅਸੀਂ ਬੜੀਆਂ ਸਨਮਾਨਜੋਕ ਸ਼ਖਸੀਅਤਾਂ ਜਿਨ੍ਹਾਂ ਦਾ ਲੇਡੀਜ਼ ਦਾ ਕਾਫੀ ਕੰਟਰੀਬਿਊਸ਼ਨ ਹੈ ਉਹਨਾਂ ਨੂੰ ਵੀ ਅਸੀਂ ਇੱਥੇ ਸਨਮਾਨਤ ਵੀ ਕਰਨਾ ਹੈ ਉਹਦੇ ਵਿੱਚ ਸਾਡੇ ਕਪੂਰਥਲਾ ਜ਼ਿਲ੍ਹੇ ਦੇ ਏਡੀਸੀ ਮੈਡਮ ਨੀਤ ਕੌਰ ਬਾਜ ਜੀ ਓਆਰਐਨ ਸ਼ਰੂਮਣੀ ਸੈਤਕਾਰ ਔਰ ਜਿਨ੍ਹਾਂ ਦਾ ਕੰਟਰੀਬਿਊਸ਼ਨ ਪੰਜਾਬੀ ਦੇ ਨਾਲ ਵੀ ਬਹੁਤ ਹੈ ਔਰ ਐਡਮਿਸ਼ਨ ਦੇ ਵਿੱਚ ਵੀ ਬਹੁਤ ਹੈ ਉਸ ਲੈਵਲ ਦੀਆਂ ਅਸੀਂ ਉਸ ਤੀਨਵਾਜ ਤੇ ਸਨਮਾਨਤ ਵੀ ਕਰਨਾ ਹੈ ਔਰ ਨਰਪੁਰ ਖਾਲਸਾ ਕਾਲਜ ਜਿੰਨੀਆਂ ਵੀ ਸੰਸਥਾਵਾਂ ਨੇ ਇਹ ਸਾਰੀਆਂ ਵਿਮਨਡੇ ਤੇ ਆਪਣੇ ਪ੍ਰੋਗਰਾਮ ਲੀਕਦੀਆਂ ਨੇ ਔਰ ਨਰਪੁਰ ਖਾਲਸਾ ਕਾਲਜ ਬੜਾ ਸਮਰਪਤ ਹੈ ਕਿ ਅਸੀਂ ਵਿਮਨ ᱮਮਪਾਵਰਮੈਂਟ ਦੇ ਲਈ ਹਮੇਸ਼ਾ ਯਤਨਸ਼ੀਲ ਰਹਿੰਦੇ ਹਾਂ ਔਰ ਉਸੇ ਲਈ ਦੇ ਵਿੱਚ ਅਸੀਂ ਇਹ ਜਿਹੜਾ ਦਿਨ ਸੈਲੀਬ੍ਰੇਟ ਕਰ ਰਹੇ ਹਾਂ ਇਹ ਜਿਹੜਾ ਤੁਸੀਂ ਮੈਨੂੰ ਸਵਾਲ ਕੀਤਾ ਉਹਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗੀ ਕਿ ਮੈਂ ਡਾਕਟਰ ਨਵਰੂਪ ਮੁੱਖੀ ਪੰਜਾਬੀ ਵਿਭਾਗ ਹਰਸ ਰਾਜ ਮੈਲਾ ਮਹਾਵਿਦਿਆਲਾ ਤੋਂ ਹਾਂ। ਔਰ ਬੜੇ ਲੰਬੇ ਅਰਸੇ ਤੋਂ ਮੈਂ ਪੰਜਾਬੀ ਮਾਂ ਬੋਲੀ ਦੇ ਨਾਲ ਜੁੜੀ ਹੋਈ ਆ। ਮਤਲਬ ਮਾਂ ਬੋਲੀ ਦੀ ਸੇਵਾ 'ਚ ਹਾਂ। ਬਤਾ ਰਹੇ ਤੇ ਹਮਕਾ ਮੈਨੂੰ ਇੱਕ ਬਹੁਤ ਹੀ ਸੋਨਾ ਮੌਕਾ ਮੈਨੂੰ ਪ੍ਰਮਾਤਮਾ ਨੇ ਦਿੱਤਾ ਹੈ ਇੱਕ ਬਹੁਤ ਸ਼ਾਨਦਾਰ ਕਾਲਜ ਦਿੱਤਾ ਬਹੁਤ ਵਧੀਆ ਸਟੂਡੈਂਟਸ ਮਿਲੇ ਜਿਨ੍ਹਾਂ ਦੇ ਵਿੱਚ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ ਹੈ ਔਰ ਪੰਜਾਬੀ ਮਾਂ ਬੋਲੀ ਤੇ ਪ੍ਰਚਾਰ ਲਈ ਪਸਾਰ ਲਈ ਅਣਗਿਣਤ ਮੌਕੇ ਮਿਲੇ ਹੈ ਅੱਜ ਤੱਕ ਜੋ ਵੀ ਹੈ ਨੇ ਅੰਤਰਰਾਸ਼ਟਰੀ ਪੱਤਰ ਤੱਕ ਵੀ ਮੈਨੂੰ ਜਾਂਦਾ ਮੌਕਾ ਮਿਲ ਗਿਆ ਹੈ ਇਹਦੇ ਵਿੱਚ ਤੇ ਜਿਹੜਾ ਤੁਸੀਂ ਸਵਾਲ ਕਰ ਰਹੇ ਹੋ ਕਿ ਪੰਜਾਬੀ ਭਾਸ਼ਾ ਨੂੰ ਲੈ ਕੇ ਪੰਜਾਬ ਗਵਰਨਮੈਂਟ ਦੇ ਉਪਰਾਲੇ ਜਿਹੜੇ ਹੈ ਕਿੱਥੋਂ ਤੱਕ ਸਾਰਥਕ ਨੇ ਜੇ ਅਸੀਂ ਉਹਨਾਂ ਦੀ ਗੱਲ ਕਰੀਏ ਤਾਂ ਪੰਜਾਬ ਗਵਰਨਮੈਂਟ ਹਰ ਸਮੇਂ ਇਹਦੇ ਬਾਰੇ ਬਹੁਤ ਸੁਚੇਤ ਹੋ ਕੇ ਸਮੇਂ-ਸਮੇਂ ਤੇ ਬਹੁਤ ਕੁਝ ਜਾਰੀ ਕਰੀ ਹੈ ਜਿਸ ਦੇ ਨਾਲ ਕਿ ਜਿਹੜੀ ਪੰਜਾਬੀ ਭਾਸ਼ਾ ਦੇ ਬਾਰੇ ਚ ਸਾਡੇ ਮਨਾਂ ਦੇ ਵਿੱਚ ਇੱਕ ਦੁੱਖ ਬੈਠਾ ਹੋਇਆ ਸੀ ਕਿ ਇਹਨੂੰ ਪੂਰੀ ਪਛਾਣ ਨਹੀਂ ਮਿਲ ਰਹੀ ਗੁਣੇ ਲੋਕਾਂ ਦੇ ਵਿੱਚ ਇਹਨੂੰ ਤਰਜੀਹ ਨਹੀਂ ਦਿੱਤੀ ਜਾ ਰਹੀ ਜਾਂ ਇਸ ਨੂੰ ਦੂਜੇ ਤੀਜੇ ਨੰਬਰ ਤੇ ਰੱਖਿਆ ਜਾਂਦਾ ਤਾਂ ਉਹ ਤੋਖਲੇ ਜਿਹੜੇ ਹੌਲੀ-ਹੌਲੀ ਦੂਰ ਹੋਣੇ ਸ਼ੁਰੂ ਹੋ ਗਏ ਨੇ ਜਿਹਦੇ ਵਿੱਚ ਗਵਰਨਮੈਂਟ ਨੇ ਬਹੁਤ ਸਾਰਾ ਯੋਗਦਾਨ ਪਾਣਾ ਸ਼ੁਰੂ ਕੀਤਾ ਹੋਇਆ ਹੈ ਕਿੱਤੇ ਤਾਂ ਹੁੰਦਾ ਸੀ ਕਿ ਆਪਾਂ ਸੋਚਦੇ ਹੁੰਦੇ ਸਾਂ ਸੁਰਜੀਤ ਪਾਤਰ ਜੀ ਨੇ ਵੀ ਲਿਖਿਆ ਹੈ ਕਿ ਕੁਝ ਐ ਉਹ ਜੀਆਂ ਥਾਵਾਂ ਵੀ ਨੇ ਜਿੱਥੇ ਕਿ ਪੰਜਾਬੀ ਬੋਲਣ ਤੇ ਜੁਰਮਾਨਾ ਲੱਗਦਾ ਹੈ ਤੇ ਪਰ ਹੁਣ ਉਹ ਸਥਿਤੀ ਹੈ ਜਿਹੜੀ ਉਹ ਬਦਲ ਰਹੀ ਹੈ ਕਾਫੀ ਬਦਲ ਚੁੱਕੀ ਹੈ ਕਾਫੀ ਹੱਦ ਤੱਕ ਬਦਲ ਚੁੱਕੀ ਹੈ ਬਹੁਤ ਸਾਰੇ ਜਿਹੜੇ ਸੇਂਟ ਜੋਸਫ ਸਕੂਲ ਲੈ ਲਓ ਜਾਂ ਦੂਜੇ ਸਕੂਲਸ ਲੈ ਲਓ ਇੰਨਾ ਬਾਰੇ ਜਿ ਬੜੇ ਪਰਮਪਲੇਖੇ ਜਾ ਕੇ ਸੀਗੇ ਕਿ ਇੱਥੇ ਸ਼ਾਇਦ ਪੰਜਾਬੀ ਨਹੀਂ ਬੋਲਣ ਦਿੱਤੀ ਜਾ ਰਹੀ ਪਰ ਇਸ ਤਰ੍ਹਾਂ ਦੀ ਹੁਣ ਸਾਨੀਆਂ ਸਥਿਤੀਆਂ ਜਿਹੜੀਆਂ ਉਹ ਉਹਨਾਂ ਤੇ ਕਾਬੂ ਪਾਣਾ ਗਵਰਨਮੈਂਟ ਨੇ ਸ਼ੁਰੂ ਕਰ ਦਿੱਤਾ ਹੈ ਹਰ ਬੋਰਡ ਹਰ ਸਾਈਨ ਬੋਰਡ ਹਰ ਥਾਂ ਤੇ ਪੰਜਾਬੀ ਪਹਿਲ ਦੇ ਆਧਾਰ ਤੇ ਉਹਨਾਂ ਨੇ ਕਿਹਾ ਕਿ ਵਰਤੀ ਜਾਣੀ ਚਾਹੀਦੀ ਹੈ ਹਰ ਆਫਿਸ ਦੇ ਵਿੱਚ ਹਰ ਉਹ ਥਾਂ ਜਿੱਥੇ ਕਿਤੇ ਸਾਨੂੰ ਲੱਗਦਾ ਹੁੰਦਾ ਸੀ ਕਿ ਪੰਜਾਬੀ ਨੂੰ ਬਹੁਤੀ ਤਰਜੀਹ ਨਹੀਂ ਹੈ ਹੁਣ ਤੁਹਾਨੂੰ ਦੇਖਣ ਨੂੰ ਮਿਲੇਗੀ ਪੰਜਾਬੀ ਹਰ ਥਾਂ ਤੇ ਫੇਰ ਵੀ ਦੇਖਣ ਨੂੰ ਆਉਂਦਾ ਹੈ ਕਿ ਕਈ ਸਰਕਾਰੀ ادارے ਜਾਂ ਕਹਿ ਲੋ ਕਿ ਕਈ ਦੁਕਾਨਦਾਰਾਂ ਦੇ ਬੋਰਡ ਵੀ ਇੰਗਲਿਸ਼ ਵਿੱਚ ਲਿਖੇ ਨਜਰ ਆਉਂਦੇ ਆ ਜਦਕਿ ਸਰਕਾਰ ਕਹਿੰਦੀ ਕਿ ਪੰਜਾਬੀ ਵਿੱਚ ਲਿਖੋ ਪਰ ਫੇਰ ਵੀ ਅੰਧਖੀ ਕੀਤੀ ਜਾਂਦੀ ਹੈ ਕਿਤੇ ਨਾ ਕਿਤੇ ਦੇਖੋ ਅੰਧਖੀ ਜਿਹੜੀ ਕੀਤੀ ਜਾਂਦੀ ਹੈ ਉਹ ਸਾਡੇ ਆਪਣੇ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ ਗਵਰਨਮੈਂਟ ਤਾਂ ਕਹਿ ਰਹੀ ਹੈ ਕਰੋ ਗਵਰਨਮੈਂਟ ਨੇ ਤਾਂ ਕਿਹਾ ਕਿ ਕਰੋ ਉਹਨਾਂ ਵੱਲੋਂ ਤਾਂ ਲਿਖਤੀ ਤੌਰ ਤੇ ਆ ਗਿਆ ਹੈ ਕਿ ਇਹਦੇ ਤੇ ਐਕਸ਼ਨ ਵੀ ਲਿਆ ਜਾਏਗਾ ਸ਼ਾਇਦ ਐਕਸ਼ਨ ਲੈ ਵੀ ਜਾ ਰਹੇ ਹਨ ਜੇ ਹੋਰ ਸਖਤ ਲੈ ਜਾਂ ਤਾਂ ਸ਼ਾਇਦ ਇਹ ਚੀਜ਼ ਜਿਹੜੀ ਆਪਣਾ ਵੀ ਭਲੇਖਾ ਦੂਰ ਹੋ ਜੇ ਕਿ ਲੋਕ ਜਿਹੜੇ ਸਖਤੀ ਦੇ ਨਾਲ ਵੀ ਕਾਬੂ ਚ ਕੀਤੇ ਜਾ ਸਕਦੇ ਹੁੰਦੇ ਨਹੀਂ ਜਦੋਂ ਉਹਨਾਂ ਨੂੰ ਸੁਚੇਤ ਕਰਾਇਆ ਜਾਵੇ ਤੇ ਦੂਸਰਾ ਇਹਦੇ ਵਿੱਚ ਹੋਰ ਬੜੇ ਮਾਧਿਅਮ ਨੇ ਜਿਵੇਂ ਹੁਣ ਤੁਸੀਂ ਇਹ ਜ਼ਿਲ੍ਹਾ ਪਸ਼ਾ ਅਫਸਰ ਜਿਹੜੇ ਆਪਣੇ ਹੈਗੇ ਆ ਮੈਡਮ ਜਸਪ੍ਰੀਤ ਹੈ ਜਿਹੜੀ ਉਹਨਾਂ ਨੇ ਉਪਰਾਲਾ ਕੀਤਾ ਕਿ ਪੰਜਾਬੀ ਭਾਸ਼ਾ ਦੇ ਵਾਸਤੇ ਜਿਹੜੇ ਸਮੇਂ-ਸਮੇਂ ਤੇ ਪ੍ਰੋਗਰਾਮ ਉਹ ਲੀਕਦੇ ਰਹਿੰਦੇ ਆ ਅੱਜ ਵੀ ਅਸੀਂ ਅੰਤਰਰਾਸ਼ਟਰੀ ਮਹਿਲਾ ਦਿਵਸ ਨੂੰ ਸਮਰਪਿਤ ਜਿਹੜਾ ਪ੍ਰੋਗਰਾਮ ਹੋਣ ਜਾ ਰਿਹਾ ਉਹਦੇ ਵਿੱਚ ਭਾਗ ਲੈਣ ਵਾਸਤੇ ਇਕੱਠੇ ਹੋਏ ਆ ਭਾਵੇਂ ਗੱਲ ਅਸੀਂ ਪੰਜਾਬੀ ਭਾਸ਼ਾ ਦੀ ਕਰ ਰਹੇ ਆ ਪਰ ਜਿਹੜਾ ਅੱਜ ਦਾ ਮੇਨ ਵਿਸ਼ਾ ਹੈਗਾ ਉਹ ਹੈ ਮਹਿਲਾ ਦਿਵਸ ਦਾ ਅੰਤਰਰਾਸ਼ਟਰੀ ਮੈਲਾ ਦਿਵਸ ਦਾ ਚਲੋ ਉਹ ਸਰਕਾਰ ਵੱਲੋਂ ਮੈਂ ਇਹ ਕਿੰਨੇ ਦੀ ਗੱਲ ਨੂੰ ਖਤਮ ਕਰਦੀ ਆ ਕਿ ਜਿਹੜਾ ਸਾਹਿਤ ਹੈ ਨਾ ਉਹ ਖਾਸ ਕਰਕੇ ਪੰਜਾਬੀ ਮਾਂ ਬੋਲੀ ਦੇ ਰਾਹੀਂ ਜਿਹੜਾ ਸਾਹਿਤ ਅਸੀਂ ਅੱਗੇ ਲੈ ਕੇ ਆਉਂਦੇ ਆ ਇਹ ਸਾਹਿਤ ਬਹੁਤ ਯੋਗਦਾਨ ਪਾਉਂਦਾ ਹੈ ਲੋਕਾਂ ਨੂੰ ਸੁਚੇਤ ਕਰਨ 'ਚ ਉਹਨਾਂ ਨੂੰ ਆਪਣੇ ਨਾਲ ਜੋੜਨ 'ਚ ਇਹੋ ਜਿਹੇ ਜਿਹੜੇ ਫੰਕਸ਼ਨ ਹੁੰਦੇ ਨੇ ਚਾਹੇ ਉਹ ਕਿਸੇ ਵੀ ਵਿਸ਼ੇ ਨੂੰ ਲੈ ਕੇ ਕਿਤੇ ਨਾ ਗੱਲ ਤਾਂ ਮਾਂ ਬੋਲੀ 'ਚ ਹੋਣੀ ਹੈ ਪੰਜਾਬੀ 'ਚ ਹੋਣੀ ਹੈ ਤੇ ਇਹ ਵੀ ਇੱਕ ਬਹੁਤ ਵਧੀਆ ਤਰੀਕਾ ਹੈ ਕਿ ਅਸੀਂ ਆਪਣੇ ਸਾਰੇ ਜਿੰਨੇ ਵੀ ਪ੍ਰੋਗਰਾਮ ਕਰ ਰਹੇ ਹਾਂ ਅਗਰ ਉਹਨਾਂ ਦੇ ਵਿੱਚ ਆਧਾਰ ਪੰਜਾਬੀ ਨੂੰ ਬਣਾ ਲਈਏ ਤਾਂ ਫਿਰ ਇਸ ਤੋਂ ਵਧੀਆ ਉਪਰਾਲਾ ਹੋਰ ਕੀ ਹੋ ਸਕਦਾ ਚਲ ਮਨਾਰੀ ਸ਼ਕਤੀ ਨੂੰ ਲੈ ਕੇ ਦੇਖੋ ਇਹ ਸਰਕਾਰ ਜਾਂ ਪ੍ਰਸ਼ਾਸਨ ਕਿ ਲੋਕੀ ਕਮੇਟੀਆਂ ਵੀ ਬਣਾਉਂਦੀ ਹੈ ਕਿਤਨਾ ਕਿਤੇ ਕਹ ਲੋ ਕਿ ਨਾਰੀ ਸ਼ਕਤੀ ਨੂੰ ਕਿਤਨਾ ਕਿਤੇ ਕਮਜ਼ੋਰ ਦਾ ਫੇਸ ਵੀ ਕਰਨਾ ਕਮਜ਼ੋਰੀ ਦਾ ਫੇਸ ਵੀ ਕਰਨਾ ਪੈਂਦਾ ਕਿਸੇ ਕੋਈ ਹਾਲਾਤ ਇਦਾਂ ਰਹਿੰਦੇ ਉਹਨਾਂ ਨੂੰ ਕੋਈ ਮੈਸੇਜ ਕਨਵੇ ਕਰਨਾ ਚਾਹੁੰਗਾ ਤੁਸੀਂ ਹਾਂਜੀ ਬਿਲਕੁਲ ਆਪਾਂ ਜਿੰਨੇ ਨਾਰੇ ਲਾਉਣੇ ਆ ਤੇ ਜਿੰਨੇ ਅਸੀਂ ਪ੍ਰੋਗਰਾਮ ਕਰ ਰਹੇ ਆ ਕਿ ਨਾਰੀ ਸਹ ਸ਼ਕਤੀਕਰਨ ਹੋਣਾ ਚਾਹੀਦਾ ਹੈ ਔਰਤਾਂ ਨੂੰ ਹੱਕ ਮਿਲਣੇ ਚਾਹੀਦੇ ਔਰਤਾਂ ਨੂੰ ਬਰਾਬਰੀ ਤੇ ਲਿਆਉਣਾ ਚਾਹੀਦਾ ਹੈ ਔਰਤਾਂ ਦੇ ਵਾਸਤੇ ਇੱਕ ਵਧੀਆ ਮਾਹੌਲ ਸਿਰਜਿਆ ਜਾਣਾ ਚਾਹੀਦਾ ਹੈ ਉਹਨਾਂ ਦੇ ਅੰਦਰ ਸੁਰੱਖਿਆਤਾ ਹੋਣੀ ਚਾਹੀਦੀ ਹੈ ਇਹ ਸਾਰੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਹਨ ਵਰਡ ਜਦੋਂ ਅਸੀਂ ਲਾ ਦਿੰਦੇ ਆ ਨਾ ਨਾਲ ਜਦੋਂ ਅਸੀਂ ਇਹ ਸ਼ਬਦ ਲਾਉਂਦੇ ਆ ਤੇ ਇਹਦਾ ਮਤਲਬ ਅਜੇ ਅਸੀਂ ਬਹੁਤ ਪਿੱਛੇ ਆਂਦਾ ਜਾਏ ਮਿਲਣਾ ਪਾ ਤੇ ਸਾਨੂੰ ਇਹਨਾਂ ਦੇ ਉੱਤੇ ਬਹੁਤ ਮਤਲਬ ਗੰਭੀਰਤਾਪੂਰਵਕ ਚਰਚਾ ਕਰਕੇ ਉਹਨਾਂ ਨੂੰ ਅਮਲ ਵਿੱਚ ਲਿਆਉਣ ਦੀ ਸਖਤ ਲੋੜ ਹੈਗੀ ਹੈ ਤਾਂ ਕਿ ਅਸੀਂ ਜੋ ਸਥਿਤੀ ਔਰਤ ਦੀ ਅੱਜ ਸੱਡੀ ਬੜੀ ਹੋਈ ਹੈ ਉਸ ਨੂੰ ਉਸ ਤੋਂ ਕਿਤੇ ਵਧੀਆ ਪੱਧਰ ਤੇ ਲੈ ਜਾ ਸਕੀਏ ਅੰਤਰਰਾਸ਼ਟਰੀ ਪੱਧਰ ਤੇ ਅਸੀਂ ਤਾਂ ਹੀ ਵਿਮੰਦੀ ਗੱਲ ਜਿਹੜੀ ਉਹ ਸੋਨੇ ਧੰਦੇ ਨਾਲ ਕਰ ਸਕਦੇ ਹਾਂ ਜੀ ਅਸੀਂ ਉਹਨੂੰ ਬਰਾਬਰ ਦਾ ਅਧਿਕਾਰ ਦੇ ਕੇ ਚਾਹੁੰਦੇ ਹਾਂ ਇਹ ਤਾਂ ਬਹੁਤ ਜ਼ਰੂਰੀ ਹੈ ਤਾਂ ਮਤਲਬ ਕਮੀ ਤਾਂ ਮੰਦੀ ਹੈ ਤੁਸੀਂ ਵੀ ਕਿ ਕਿਤੇ ਨਾ ਕਿਤੇ ਸਮਾਜ ਵਿੱਚ ਵੀ ਕਮੀ ਹੈਗੀ ਤਾਂ ਇਹ ਪਸ ਆਸ਼ਾਂ ਦੇ ਵਿੱਚ ਕਮੀ ਹੈਗੀ ਹੈ ਦੇਖੋ ਅੰਤਰਰਾਸ਼ਟਰੀ ਮਹਿਲਾ ਦਿਵਸ ਨੂੰ ਮਟਾਇਆ ਹੀ ਤਾਂ ਜਾ ਰਹੇ ਕਿਉਂਕਿ ਕਮੀ ਜੇ ਦੇ ਓਪੋਜ਼ਿਟ ਚੱਲੀਏ ਦੂਸਰੇ ਪਾਸੇ ਨੂੰ ਤੇ ਕੋਈ ਅੰਤਰਰਾਸ਼ਟਰੀ ਕੋਸ਼ ਦਿਵਸ ਤਾਂ ਹੈ ਨਹੀਂ ਨਾ ਕਿ ਲੋੜ ਨਹੀਂ ਲੱਗਦੀ ਬਈ ਤੇ ਮਹਿਲਾ ਦਿਵਸ ਨੂੰ ਲੋੜ ਇਸ ਨੂੰ ਸੋਈ ਆ ਤਾਂ ਵਿਸ਼ੇਸ਼ ਤੌਰ ਤੇ ਇੱਕ ਗੈਨਾ ਜਿਹੜਾ ਨਿਸ਼ਚਿਤ ਕੀਤਾ ਗਿਆ ਹੈ ਕਿ ਜੇ ਕਿਸੇ ਤਰੀਕੇ ਵਿੱਚ ਹਜੇ ਵੀ ਇਸੀ ਅਵੇਅਰness ਅਵੇਅਰness ਲੈ ਕੇ ਆਉਣੀ ਹੈ ਉਦ ਲਈ ਕੋਈ ਯਤਨ ਕਰੀਏ ਕਿ ਇਹ ਗੱਲ ਕਹਿੰਦੇ ਕਿ ਨਾਰੀ ਨਾਰੀ ਸ਼ਕਤੀ ਨੂੰ ਜਾਗਰਿਤ ਹੋਣਾ ਪੈਣਾ ਵਾ ਬਿਲਕੁਲ ਜਾਗਰਿਤ ਤਾਂ ਹੋਣਾ ਵੀ ਪੈਣਾ ਤੇ ਜਿਹੜੇ ਬਾਕੀ ਸਾਡਾ ਜਿਹੜਾ ਅੱਧਾ ਹਿੱਸਾ ਹੈ ਕਿ ਉਹ ਤਾਂ ਔਰਤ ਹੈ ਦੂਸਰੇ ਪਾਸੇ ਮਰਦ ਹੈ ਉਹਨਾਂ ਨੂੰ ਵੀ ਇਹਦੇ ਵਿੱਚ ਬਰਾਬਰੀ ਦਾ ਯੋਗਦਾਨ ਪਾਉਣਾ ਪੈਣਾ ਹੈ ਉਹ ਪੂਰਾ ਜੋਰ ਲਗਾਉਣਗੇ ਤਾਂ ਫਿਰ ਰਾਜ ਮਿਲ ਕੇ ਇੱਕ ਸੋਹਣਾ ਸਮਾਜ ਜਗ ਵਿੱਚ ਬਣਾ ਸਕੇਗਾ